2022 ਦੀ ਜਿਸੀ ਗੱਲ ਕਰੀਏ ਪੂਰੀ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੰਡੇਟ ਦੇ ਕੇ ਦੇਖ ਵਰਗ ਨੇ ਹਰੇਕ ਘਰ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 16 ਮਾਰਚ 2022 ਨੂੰ ਸ਼ਹੀਦ ਆਜ਼ਮ ਉਹਨਾਂ ਦੀ ਪਵਿੱਤਰ ਸ਼ਹੀਦੀ ਧਰਤੀ ਤੇ ਉਹਨਾਂ ਨੇ ਉੱਥੇ ਸਹੁੰ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋਗ ਬੁਵਾਈ ਹੈ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਰੇਕ ਵਰਗ ਦੇ ਦਿੱਤੂ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਅਤੇ ਨਾਲ ਹੀ ਅਸੀਂ ਆਪਾਂ ਰੇਕ ਵਰਗ ਦੇ ਹੱਕਾ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕੇ ਆ ਅਜੋ ਪਿੱਛੇ ਜੇ ਸਾਨੂੰ ਸੁਣਨ ਛਾਇਆ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਪ੍ਰਤੀ ਜਿਹੜੀ ਸ਼ੁਰੂ ਤੋਂ ਇਹੀ ਡੇ ਬੰਦ ਤੋਂ ਇਹੀ ਜਿਹੜੀ ਪਾਰਸ਼ੀਅਲਟੀ ਹੈ ਜਾਂ ਮਤਰੀ ਮਾਹ ਬਾਰੇ ਉਹਦਾ ਰੁਵੀਆ ਰਿਹਾ ਪੰਜਾਬ ਸਰਕਾਰ ਦੇ ਪ੍ਰਤੀ ਪੰਜਾਬ ਦੇ ਲੋਕਾਂ ਪ੍ਰਤੀ ਉਹਦੇ ਮੁੱਦਿਆਂ 'ਤੇ ਨਜ਼ਰ ਰੱਖਦੇ ਹੋਏ ਤਕਰੀਬਨ 8 ਲੱਖ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਹੈਗੇ ਰਾਸ਼ਨ ਕਾਰਡ 홀ਡਰ ਹੈਗੇ ਆ ਉਹਨਾਂ ਦੇ ਕਾਰਡ ਕੱਟੇ ਕੱਟੇ ਜਾਣ ਦੀ ਖਬਰ ਆ ਰਹੀ ਹੈ ਤੇ ਇਸ ਸਬੰਧ ਵਿੱਚ ਅੱਛਾ ਸੀ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਮੈਂ ਦੱਸਣਾ ਚਾਹੂਗਾ ਕਿ ਪੰਜਾਬ ਸੂਬਾ ਜੇ ਅਸੀਂ ਗੱਲ ਕਰੀਏ ਖੇਤਰਫਲ ਦੀ ਇਹਦੇ ਪੰਜਾਬ ਦੇ ਜੀਓਗ੍ਰਾਫੀਕਲ ਏਰੀਆ ਵੀ ਇਹ तकरीबन ਪੂਰੇ ਦੇਸ਼ ਦਾ ਭਾਰਤ ਦਾ 1.5% ਹਿੱਸਾ ਪੰਦਾ ਸਾਰਾ ਪਰ ਜਦੋਂ ਵੀ ਭਾਰਤ ਤੇ ਕੋਈ ਵਿਪਤਾ ਆਉਂਦੀ ਆ ਕੋਈ ਮੁਸ਼ਕਲ ਆਉਂਦੀ ਆ ਸਭ ਤੋਂ ਪਹਿਲਾਂ ਪੰਜਾਬ ਪੰਜਾਬ ਦੇ ਲੋਕ ਪੰਜਾਬੀ ਮੋਹਰਿਆਂ ਤੇ ਖੜਦੇ ਨੇ ਲੜਦੇ ਨੇ ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ ਕ੍ਰਾਸ ਬਾਰਡਰ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਸੋ ਗੱਲ ਕਰੀਏ ਤੇ ਅੱਜ ਦੀ ਤਰੀਕ ਵਿੱਚ ਵੀ ਪੰਜਾਬ ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ ਉਹਦੇ ਵਿੱਚੋਂ ਜਿਹੜਾ 40% ਦੀ 40% ਜਿਹੜਾ ਵੀਟ ਕਣਕ ਦੀ ਉਹ ਦੇਣਾ ਪੂਰੇ ਫਾਰਮ ਨੂੰ ਪੰਜਾਬ ਵੱਲੋਂ ਤੇ ਤਕਰੀਬਨ 26% ਉਰੇ ਰਾਇਸ ਆਗੇ ਪੰਜਾਬ ਦਾ ਦਾ ਕਰਦਾ ਪੂਰੇ ਦੇਸ਼ ਦੀ ਦੇਲ ਦੀ ਪੂਰੇ ਦੇਸ਼ ਦਾ ਮੈਂ ਕਹਾਂਗਾ ਕਿ ਆਮ ਆਖਰਾਂ ਚ ਆਮ ਲੋਕਾਂ ਚ ਡਿੱਡ ਪਿਆ ਹੋ। ਪਰ ਇਹੋ ਜੀ ਹਰਕਤ ਕੀਨ ਸਰਕਾਰ ਵੱਲੋਂ ਇੰਨਾ ਕੁਝ ਕਰਕੇ ਵੀ ਤਕਰੀਬਨ 8 ਲੱਖ ਪਰਿਵਾਰਾਂ ਦੇ ਜੇ ਅਸੀਂ ਕਰ ਲਈਏ ਦੇਖ ਪਰਵਾਸ ਚਾਰ ਜੀ ਹੋ ਗਏ ਤਕਰੀਬਨ 32 ਲੱਖ ਲੋਕਾਂ ਦਾ ਹੋ ਰਾਸ਼ਨ ਕਟਣ ਦੀ ਉਹਨਾਂ ਦੀ ਉਹ ਸਾਜ਼ਿਸ਼ ਹੈਗੀ ਆ ਅਸੀਂ ਉਹ ਅਸੀਂ ਆਪਾਂ ਬਿਲਕੁਲ ਮੁਕਾਬ ਜਾਵੀ ਹੋਵਾਂਗੇ ਦੋਨਕੇ ਸੀਐਮ ਸਾਹਿਬ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਉਹਨਾਂ ਦੀ ਜਿੱਦਾਂ ਹੁਣ ਬੀਜੇਪੀ ਸਰਕਾਰ ਕੇਂਦਰ ਸਰਕਾਰ ਆਪਣੇ ਫਾਇਦੇ ਲਈ ਆਪਣੇ ਲਾਭ ਲਈ ਕਿਸੇ ਹੱਦ ਤੱਕ ਨਹੀਂ ਜਾ ਸਕਦੀ ਹੈ ਜੇ ਵੀ ਤੁਸੀਂ ਦੇਖਿਆ ਹਾਂ ਵਿਹਾਰ ਚ ਇਲੈਕਸ਼ਨ ਚੱਲ ਰਹੀ ਹੈ ਤੇ ਉਹਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਐਸਆਈਆਰ ਲਾਗੂ ਕਰਵਾ ਕੇ ਜਿਹੜੀ ਵੋਟ ਕੱਟ ਹੋ ਰਹੀਆਂ ਆਪਣੇ ਛੇਤਿਆਂ ਦੀਆਂ ਵੋਟਾਂ ਵੰਡ ਰਹੀਆਂ ਅੱਗੇ ਲਖਿਆ ਰਹੇ ਜਿਹੜੇ ਨਹੀਂ ਉਹਨਾਂ ਦੇ ਵੋਟਰ ਸਪੋਰਟਰ ਹੈਗੇ ਉਹਨਾਂ ਦੀਆਂ ਵੋਟਾਂ ਕੱਟ ਹੋ ਰਹੀਆਂ ਤੇ ਉਥੇ ਵੀ ਵੋਟ ਚੋਰੀ ਹੋ ਚੋਰੀ ਹੋ ਰਹੀ ਆ ਇਸੇ ਤਰ੍ਹਾਂ ਹੀ ਹੁਣ ਪੰਜਾਬ ਵੱਲੋਂ ਉਹ ਉਹਨੇ ਮੁਕ ਕਰ ਲਿਆ ਹੈਗਾ ਇੱਥੇ ਵੀ ਜਿਹੜੇ ਗਰੀਬ ਲੋਕ ਹੈਗੇ ਆਮ ਕਰਾਂ ਦੇ ਲੋਕ ਹੈਗੇ ਕਿਉਂਕਿ ਇਹਰੇ ਰਾਸ਼ਨ ਕਾਰਡ 홀ਡਰ ਹੈਗੇ ਆ ਜੇ ਅਸੀਂ ਗੱਲ ਕਰੀਏ ਉਹ ਕਿਸੇ ਅਮੀਰ ਦਾ ਨਹੀਂ ਹੁੰਦਾ ਉਹ ਗਰੀਬ ਦਾ ਹੁੰਦਾ ਹੈਗਾ ਦਲਿਤ ਭਾਈਚਾਰੇ ਦਾ ਹੁੰਦਾ ਹੈ ਸਾਡੇ ਸਮਾਜ ਦਾ ਹੁੰਦਾ ਉਹਨੇ ਪਰਿਵਾਰਾਂ ਦਾ ਹੁੰਦੇ ਤੇ ਉਹਨਾਂ ਨੂੰ ਲੋੜ ਵੀ ਲੱਗੀ ਉਹਨੂੰ ਉਸ ਸਕੀਮ ਦੀ ਤੇ ਮੈਂ ਕਹੂੰਗਾ ਕਿ ਇਸ ਤਰ੍ਹਾਂ ਦੀ ਹਰ ਕਰ ਕਰਕੇ ਬੀਜੇਪੀ ਦਾ ਇੱਕ ਆਮ ਕਰਾ ਪ੍ਰਤੀ ਜਿਹੜਾ ਵਿਰੋਧੀ ਚਿਹਰਾ ਹੈਗਾ ਜਦਾ ਦਲਿਤ ਵਿਰੋਧੀ ਚਿਹਰਾ ਜਿਹੜਾ ਗਰੀਬੀ ਚੋ ਗਰੀਬੀ ਵਿਰੋਧੀ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਹੈਗਾ ਕਿ ਅਸੀਂ ਇਹ ਸਾਰੇ ਸਬੰਦੇ ਅਸੀਂ ਆਪਾਂ ਪੂਰੀ ਲੀਡਰਸ਼ਿਪ ਸ਼ਾਹਪੁਰ ਦੀ ਬੈਠੀ ਹੈਗੀ ਆ ਤੇ ਸੀਐਮ ਸਾਹਿਬ ਨੇ ਵੀ ਕਿਹਾ ਗਿਆ ਅਸੀਂ ਇਹ ਕੰਮ ਨਹੀਂ ਹੋਂ ਦਵਾਗੇ ਜੇ ਮੈਂ ਕੁਝ ਨਾ ਡਾਟੀ ਦੀ ਗੱਲ ਕਰਾਂ ਮੈਂ ਜਦਾ 8 ਲੱਖ ਪਰਿਵਾਰ 8 ਲੱਖ ਪਰਿਵਾਰ ਜਾਂ 32 ਲੱਖ ਦਾ ਜਿਹੜਾ ਕੋਈ ਡਾਟਾ ਆ ਜਾਂਦਾ ਹੈਗਾ ਜਿਹਦੇ ਵਿੱਚ ਤਕਰੀਬਨ ਮਾਝੇ ਵਿੱਚ 7 ਲੱਖ ਪਰਿਵਾਰਾਂ ਦੇ ਘਾੜ ਕੱਟੇ ਜਾਂਦੇ ਆਂਗੇ ਜੇ ਦੋਆਬੇ ਦੀ ਗੱਲ ਕਰ ਲਈਏ ਅਸੀਂ ਉਹਦੀ 5.5 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਮਾਲਵਾ ਮਾਲਵਾ ਦੋਨੇ ਪੂਰਾ ਮਾਲਵਾ ਦੀ ਗੱਲ ਕਰ ਲਈ ਉਹਦੇ ਤੱਕ ਨੂੰ 20 ਲੱਖ ਜਿਹੜੇ ਲੱਗੇ ਉਹ ਕਾਰਡ ਕੱਟੇ ਜਾਣਗੇ ਉਹਦੇ ਜੇ ਮੈਂ ਆਪਣੇ ਸ਼ਾਰਕ ਦੀ ਇਕੱਲੇ ਦੀ ਗੱਲ ਕਰਾਂ ਇਹਦੇ ਵਿੱਚ ਤਕਰੀਬਨ 1,38,000 ਜਿਹੜੇ ਸ਼ਾਰਕ ਉਹ ਜਿਹੜੇ ਫਸਲੀਖ ਹੈ ਜ਼ਿਲ੍ਹੇ ਦੇ ਹੈਗੇ ਉਹਨਾਂ ਦੇ ਕਾਰਡ ਕੱਟਣ ਦੀ ਉਹਨਾਂ ਦੀ ਸੋਚ ਹੈਗੀ ਉਹ ਸਾਜੀシャਗੀ ਹੈ ਤੇ ਮੈਂ ਕਹੂੰਗਾ ਕਿ ਸਾਡੇ ਜਿਹੜੇ ਆਮ ਕਰਨ ਦੇ ਲੋਕ ਆ ਜਿਹਨਾਂ ਨੂੰ ਕਾਰਡ ਦਾਨੇ ਮਿਲ ਰਹੇ ਨੇ ਸਰ ਆਚਨਬੀਰ ਰਾਓ ਪਹਿਲੀ ਗਰੀਬ ਨੇ ਉਹ ਉਹਨਾਂ ਨੂੰ ਹੋਰ ਗਰੀਬ ਹੋਰ ਉਹਨੂੰ ਤਲ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੀ ਆ ਤੇ ਸਾਡਾ ਇਹੀ ਸਿਲੇਆ ਸੀ ਕੇਂਦਰ ਸਰਕਾਰ ਨੂੰ ਸਾਡੇ ਪੰਜਾਬ ਸਰਕਾਰ ਆਮ ਆਦੇ ਪਾਰਟੀ ਸਰਕਾਰ ਵੱਲ ਸਰਦਾਰ ਭਗਤ ਸਿੰਘ ਮਾਨ ਜੀ ਦੀ ਜੋਗ ਅਗਵਾਈ ਹੇਠ ਕਿ ਅਸੀਂ ਹਰ ਮੂਲ ਕਿ ਲੜਾਈ ਲੜਾਂਗੇ ਅਭਾ ਚਾਹੇ ਸਾਨੂੰ ਕੋਈ ਕਾਨੂੰਨੀ ਲੜਾਈ ਲਾੜਨੀ ਪਵੇ ਚਾਹੇ ਸਾਨੂੰ ਜ਼ਮੀਨਾਂ ਦੇ ਉੱਤਲਣਾ ਪਵੇ ਸਾਨੂੰ ਗਰਾਵ ਦੇ ਉੱਤਲਣਾ ਪਵੇ ਅਸੀਂ ਆਪਣਾ ਗਰੀਬ ਲੋਕਾਂ ਦੀ ਉਹਨਾਂ ਦੇ ਹੱਕ ਦੇ ਰਾਖੀ ਲਈ ਅਸੀਂ ਅਭਾ ਹਰ ਲੜਾਈ ਲਟਾਂਗੇ ਅਸੀਂ ਉਹਨਾਂ ਦੇ ਨਾਲ ਪੰਜਾਬ ਸਰਕਾਰ ਉਹਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲ ਸਰਦਾਰ ਭਗਵੰਤ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਹੈ